ਸੀਨੀਅਰ ਅਕਾਲੀ ਆਗੂ ਪਰਮਜੀਤ ਸਿੰਘ ਸਰਨਾ ਨੇ ਰਾਹੁਲ ਗਾਂਧੀ ਦੇ ਅਮਰੀਕਾ ਦੇ ਵਿੱਚ ਦਿੱਤੇ ਬਿਆਨ ਦੀ ਤਾਰੀਫ਼ ਕਰਦਿਆਂ ਦੀ ਇੱਕ ਵੀਡੀਓ ਜਾਰੀ ਕੀਤੀ ਹੈ। ਉਨ੍ਹਾਂ ਰਾਹੁਲ ਦੀ ਤਾਰੀਫ਼ ਕਰਦਿਆਂ ਕਿਹਾ ਲੰਮੇ ਸਮੇਂ ਤੋਂ ਬਾਅਦ ਕਿਸੇ ਕਾਂਗਰਸੀ ਆਗੂ ਦੇ ਵੱਲੋਂ ਸਿੱਖਾਂ ਦੇ ਲਈ ਬਿਆਨ ਦਿੱਤਾ ਗਿਆ ਹੈ। ਜ਼ਿਕਰ ਜੋਗ ਹੈ ਕਿ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਸੀ ਕਿ ਸਿੱਖਾਂ ਨੂੰ ਕੜਾ ਪਹਿਨਣ ਨਹੀਂ ਦਿੱਤਾ ਜਾਂਦਾ ਦਸਤਾਰ ਨਹੀਂ ਪਹਿਨਣ ਦਿੱਤੀ ਜਾਂਦੀ ਹਵਾਈ ਜਹਾਜ਼ ਦੇ ਵਿੱਚ ਚੜ੍ਹ ਨਹੀਂ ਦਿੱਤਾ ਜਾਂਦਾ ਉਹਨਾਂ ਕਿਹਾ ਕਿ ਉਹ ਰਾਹੁਲ ਗਾਂਧੀ ਦੇ ਬਿਆਨ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਨ ਕਿਉਂਕਿ ਉਹਨਾਂ ਨੂੰ ਇਸ ਨਾਲ ਜੁੜੀਆਂ ਕਈ ਖਬਰਾਂ ਮਿਲੀਆਂ ਸਨ ਕੁਝ ਸਮਾਂ ਪਹਿਲਾਂ ਜਦੋਂ ਕਿਸਾਨ ਆਗੂ ਬੈਂਗਲੌਰ ਤੇ ਚੇਨਈ ਜਾ ਰਹੇ ਸਨ ਤਾਂ ਸਰਕਾਰ ਨੇ ਉਹਨਾਂ ਨੂੰ ਜਹਾਜ਼ ਚੜਨ ਦੀ ਇਜਾਜ਼ਤ ਨਹੀਂ ਦਿੱਤੀ ਸੀ ਉਹਨਾਂ ਕਿਹਾ ਕਿ ਸਰਕਾਰੀ ਪੱਖ ਤੋਂ ਸਿੱਖਾਂ ਤੇ ਧਰਮ ਦੇ ਵਿੱਚ ਦਖਲ ਅੰਦਾਜ਼ੀ ਹੋ ਰਹੀ ਹੈ ਸਰਕਾਰ ਆਪਣੇ ਮੰਤਰੀਆਂ ਤੋਂ ਪੁੱਛਦੀ ਹੈ ਕਿ ਰਾਹੁਲ ਗਾਂਧੀ ਦੇ ਬਿਆਨ ਦੀ ਜਾਂਚ ਕਰਵਾਉਣਗੇ ਜਿਨ੍ਹਾਂ ਥਾਂ ਤੇ ਸਿੱਖਾਂ ਨੂੰ ਕੜਾ ਪਹਿਨਣ ਤੋਂ ਰੋਕਿਆ ਗਿਆ ਹੈ ਛੋਟੀਆਂ ਕਿਰਪਾਨਾਂ ਪਹਿਨ ਕੇ ਜਹਾਜ਼ ਦੇ ਵਿੱਚ ਸਵਾਰ ਹੋਣ ਤੋਂ ਰੋਕਿਆ ਗਿਆ ਦਸਤਾਰ ਪਹਿਨਣ ਤੋਂ ਰੋਕਣ ਵਾਲੀ ਹੈ ਘਟਨਾਵਾਂ ਦੀ ਜਾਂਚ ਕਰਕੇ ਇਸ ਲਈ ਜ਼ਿੰਮੇਵਾਰੀ ਲੋਕਾਂ ਨੂੰ ਸਜ਼ਾ ਦਿੱਤੀ ਜਾਵੇ ਇਸ ਨਾਲ ਹੀ ਉਹਨਾਂ ਕਿਹਾ ਕਿ راہੁਲ ਗਾਂਧੀ ਨੂੰ ਅਪੀਲ ਕਰਦੇ ਆ ਕਿ ਉਹਨਾਂ ਨੇ ਆਪਣੇ ਪੰਜਾਬ ਪ੍ਰਧਾਨ ਤਾਂ ਪਗੜੀ ਧਾਰਨ ਕਰਵਾ ਦਿੱਤੀ ਪਰ ਪੰਜਾਬ ਦੇ ਹੋਰ ਕਾਂਗਰਸ ਲੀਡਰਾਂ ਨੂੰ ਵੀ ਦਸਤਾਰ ਸਜਾਉਣ ਲਈ ਰਾਜ਼ੀ ਕਰਨ ਤੇ ਉਹਨਾਂ ਨੂੰ ਦਾੜੇ ਦੀ ਬੇਦਬੀ ਕਰਨ ਤੋਂ ਰੁਕਣ। ਨਾ ਕਿ راہੁਲ ਗਾਂਧੀ ਨੇ ਜਿਹੜਾ ਬਿਆਨ ਦਿੱਤਾ ਹੈ ਉਹ ਦਿੱਤਾ ਬਿਲਕੁਲ ਠੀਕ ਹੈਗਾ। ਹੋਰ ਜਿਹਨਾਂ ਜਿਹੜਾ ਕਿਹਾ ਬਈ ਅੱਜ ਮਨਾਰਟਿਸ ਦੇ ਉੱਤੇ ਬੰਦਸ਼ਾਂ ਲੱਗ ਰਹੀਆਂ ਘੜੇ ਨਹੀਂ ਪਾਉਣ ਦੇ ਰਹੇ ਦਸਤਾਰ ਨਹੀਂ ਪਾਉਣ ਦੇ ਰਹੇ ਇਸ ਤੋ ਤੱਕ ਕਿਸਾਨਾਂ ਦੇ ਲੀਡਰ ਪਿੱਛੇ ਜੇ ਬਾਹਰ ਗਏ ਚਿਨਾਈ ਗਏ ਉਹਨਾਂ ਨੂੰ ਕਿਰਪਾ ਨਹੀਂ ਪਾਣ ਦਿੱਤੀ ਗਈ ਮੇਰੇ ਨਾਲ ਕਈ ਵਾਰ ਇਸ ਤਰ੍ਹਾਂ ਆਇਆ ਕਿ ਹਾਲੇ ਮੈਂ ਕਿਉਂਕਿ ਇਸ ਨੂੰ ਇਸ ਕਾਨੂੰਨ ਨੂੰ ਬਣਾਉਣ ਦੇ ਵਿੱਚ ਸ਼ਾਮਲ ਸਾਂ ਥੋੜਾ ਬਹੁਤਾ ਤੇ ਮੈਂ ਉਸ ਤੋਂ ਵੱਡੀ ਕਿਰਪਾ ਨੂੰ ਕਦੀ ਪਾਈ ਵੀ ਨਹੀਂ ਪਰ ਕਈ ਵਾਰ ਮੈਨੂੰ ਇਹ ਮੌਕਾ ਮਿਲਿਆ ਕਿ ਮੈਨੂੰ ਲੈਕ ਇੰਚੇਟੇਬ ਤੇ ਨਾਪਣ ਲੱਗ ਪਏ ਇੱਕ ਫਲਾਈਟ ਅਮਰਸਰ ਤੋਂ ਦਿੱਲੀ ਹੋ ਕੇ ਬਾਹਰ ਜਾਂਦੀ ਹੈ ਤੇ ਮੇਰੀ ਕਰਫਾਉ ਨੇ ਤਾਰ ਲਈ ਕੈਨੇਡਾ ਇੰਟਰਨੈਸ਼ਨਲ ਫਲਾਈਟ ਮਗਾ ਮੈਂ ਦਿੱਲੀ ਜਾ ਰਿਹਾ ਉਹਨਾਂ ਮੈਨੂੰ ਨੇ ਯਾਦ ਕੀਤਾ ਕੈਨੇਡਾ ਦਾ ਮਤਲਬ ਹੈ ਇਹ ਦਿੱਕਤਾਂ ਸਾਨੂੰ ਆਮ ਗਾਰੀਆਂ ਜਿਹਦਾ ਜ਼ਿਕਰ राहुल गांधी ने अमेरिका शिकागो जाके है। मैं समझा कि उसने का च आईया उन्हें अखबारों पढ़ के ये बयान दिता है जो पिछले काफी समय तो जो साढ़े बीत रहा है हरिद्वार के गुरद्वारे के मामले से डांगमार गुरुद्वारे वो किस को भूलिया है ਡੰਗ ਮਾਰਗ ਦੁਆਰਾ ਅੱਜ ਤੋਂ 19-20 ਸਾਲ ਪਹਿਲਾਂ ਬਾਬਾ ਰਵਿੰਦਰ ਸਿੰਘ ਜੀ ਨੇ ਉੱਥੇ ਸੇਵਾ ਕੀਤੀ ਸੀ ਜਿਹੜਾ ਗੁਰਨਾਮਕ ਸਾਹਿਬ ਨੇ ਉੱਥੇ ਪਾਣੀ ਨਹਾਉਣ ਕਰਕੇ ਡੰਗ ਮਾਰ ਕੇ ਪਾਣੀ ਜਿਹੜਾ ਸੀ ਬਰਫ਼ ਹੁੰਦਾ ਸੀ ਨੂੰ ਪਾਣੀ ਦੀ ਤਬਦੀਲ ਕੀਤਾ ਤੇ ਅੱਜ ਤੱਕ ਉਹ ਪਾਣੀ ਹੈ ਤੁਸੀਂ ਉਹ ਗੁਰਦੁਆਰਾ ਖੋਲ੍ਹਦੇ ਸਿੱਖੰਦੇ ਇੱਕ ਜਗ੍ਹਾ ਤੋਂ ਜਾਣ ਤੋਂ ਪਹਿਲੇ ਸਿੱਖਾਂ ਨੂੰ ਨਹੀਂ ਜਾਣਤਾ ਜਾਂਦਾ ਭਈ ਕਿ ਗੁਰਦੁਆਰੇ ਬਾਰੇ ਕੋਰੋਨਾ ਨਾ ਪਾਣ ਮੇਰੀ ਗੁਜਾਰਸ਼ ਹੈ ਅਗੇ ਬੀਜੇਪੀ ਵਾਲਿਆਂ ਨੂੰ ਕਿ ਤੁਸੀਂ ਗੱਲ ਤੇ ਗੰਭੀਰਤਾ ਨੂੰ ਸਮਝੋ ਤੁਸੀਂ ਪੋਲਿਟਿਕਲੀ ਕਿਸੇ ਨੂੰ ਕੀ ਕਹਿਣਾ ਹੈ ਕੀ ਨਹੀਂ ਕਹਿਣਾ ਮੇਰਾ ਕੋਈ ਲੈਣਾ ਦੇਣਾ ਨਹੀਂ ਪਰ ਮਸਲਾ ਉਸਨੇ ਠੀਕ ਚੁੱਕਿਆ ਹੈ ਔਰ ਤੁਸੀਂ ਇਸ ਮਸਲੇ ਨੂੰ ਹੱਲ ਕਰੋ ਜੇ ਤੁਹਾਨੂੰ ਉਹਦੇ ਬਿਆਨ ਦੇ ਰਾਹੀਂ ਪਤਾ ਲੱਗਾ ਤੇ ਉਸ ਨੂੰ ਹੱਲ ਕਰਨਾ ਚਾਹੀਦਾ ਹੈ ਨਾ ਕਿ ਉਹਦੇ ਮਗਰ ਬੰਦੇ ਲਾ ਦਿਓ ਚਲ ਜੀ ਤੂੰ ਇਹ ਕਹਿ ਉਹ ਕਹਿ ਇਹ ਤੇ ਹੁਣ ਚੋਣਾ ਨੇੜੇ ਲੋਕੀ ਦੌੜ-ਦੌੜ ਕੇ ਇੱਕ ਦੂਏ ਦੇ ਉੱਕੇ ਨਿਕਲ ਕੇ ਭਿਆਨ ਦੇਂਦੇ ਪੈਣ। ਭਾਵੇਂ ਉਹ ਗਲਤੀ ਹੋ ਵਾ। ਮੈਂ ਇਸ ਗੱਲ ਚ ਨਹੀਂ ਪੈਣਾ ਚਾਹੁੰਦਾ ਵਾ। ਮੈਂ ਇੱਕ ਗੱਲ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਦੀਆਂ ਇੰਗਲਿਸ਼ ਦੀਆਂ ਅਖਬਾਰਾਂ ਕਰਨ ਵਿੱਚ ਖਾਸ ਕਰਕੇ ਟਾਈਮਜ਼ ਆਫ ਇੰਡੀਆ ਦੇ ਵਿੱਚ ਉਹਦੇ ਪੱਤਰਕਾਰ ਉਹਨਾਂ ਬਹੁਤ ਸੋਹਣਾ ਖਬਰ ਲਾਈ ਦੀ ਆ। ਜਿਹੜਾ ਚੋਸ ਨੂੰ ਦੱਸਿਆ ਕਿ 80% ਸਿੱਖ ਰਾਹੁਲ ਗਾਂਧੀ ਦੇ ਬਿਆਨ ਦੇ ਨਾਲ ਆਪਣੀ ਸਹਿਮਤੀ ਪ੍ਰਗਟ ਕਰਦੇ ਸਨ ਤੇ ਉਹਦਾ ਸ਼ੁਕਰੀਆ ਅਦਾ ਕਰਦੇ ਸਨ ਬਈ ਤੁਹਾ ਬਿਆਨ ਠੀਕ ਹੈ ਇਸ ਲਈ ਇਸ ਗੰਭੀਰ ਸਮੱਸਿਆ ਦਾ ਹੱਲ ਕੱਢੋ ਇਹ ਨਹੀਂ ਕਿ ਹਾਲ ਅਗਰ ਕਿਸੇ ਤੁਹਾਡੇ ਵਿਰੋਧੀ ਨੇ ਕੱਟਿਆ ਤੇ ਤੁਸੀਂ ਕੁਝ ਹੋਣ ਨਹੀਂ ਕਰਦਾ ਇਹਦਾ ਹੱਲ ਕੱਢੋ ਤਾਂ ਕਿ ਜਿਹੜੀ ਤਕਲੀਫ ਮਿਨਾਰਟੀ ਨੂੰ ਸਾਡੇ ਵਰਗੀ ਮਿਨਾਰਟੀ ਨੂੰ ਜਿਸ ਨੇ ਮੁਲਕ ਆਜ਼ਾਦ ਕਰਾਣ ਦੀ ਸਭ ਤੋਂ ਵੱਧ ਹਸਤਾ ਪਾਇਆ ਉਹਨਾਂ ਨਾਲ ਤੁਸੀਂ ਇਹ ਜਿਹਾ ਵਿਤਕਰਾ ਕਰੋ ਇਹ ਠੀਕ ਨਹੀਂ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹਾਂ ਜੋ ਰਾਜ ਗਾਂਧੀ ਨੇ ਆਪਣਾ ਬਿਆਨ ਦਿੱਤਾ ਹੈ ਮੈਂ ਸੰਧ ਦਾ ਬਿਆਨ ਉਸ ਤੋਂ ਬਿਲਕੁਲ ਠੀਕ ਦਿੱਤਾ ਪਰ ਕਹਨੋਂ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਜਿਹੜੇ ਧਾਰਮਿਕ ਚਿੰਨ ਇਹਨਾਂ ਨੂੰ ਵੇਖ ਕੇ ਤੁਸੀਂ ਸਾਨੂੰ ਇਮਤਿਹਾਨ ਨਾ ਦੇਣ ਦਿਓ ਬਾਈ ਰਾਜਾਂ ਤੇ ਨਾ ਚੜਨ ਦਿਓ ਇਹ ਠੀਕ ਕਰੋ ਜਿਹੜੇ ਸਾਡੇ ਅਦਾਰੇ ਤਤ ਸਹਿਬਾਨ ਭਾਈ ਉਹ ਜੂਰ ਸਾਹਿਬੇ ਪਟਨਾ ਸਾਹਿਬੇ ਉਹਨਾਂ ਨੇ ਦੁਬਾਰਾ ਕਬਜ਼ਾ ਕੀਤਾ ਉਸੇ ਕੌਂ ਦੇ ਵਾਲੇ ਕਰੋ ਦਿੱਲੀ ਸਿੱਖ ਗੁਦਵਾਰਾ 15 ਕਮੇਟੀ ਤੁਸੀਂ ਸਾਨੂੰ ਖੁਦ ਨੂੰ ਰਾਤੀ 12 ਜੇ ਤੱਕੇ ਮਾਰ ਕੇ ਪੁਲਿਸ ਨਹੀਂ ਉਹਨਾਂ ਦੀਆਂ ਰਿਪੋਰਟ ਉਹ ਪਰਚੀਆਂ ਪਵਾ ਕੇ ਤੁਹਾਨੂੰ ਪ੍ਰਧਾਨ ਕਤਰਿਆਂ ਸੌਂਪੀਆਂ ਅੱਜ ਤੁਸੀਂ ਦੱਸੋ ਤੁਹਾਡੀ ਆਪੀ ਹੋਈ ਕਮੇਟੀ ਕਿਸੇ ਖਾਂ ਨੂੰ ਮੂੰਹ ਦਿਖਾ ਸਕਦੀ ਹੈ ਤੁਹਾਡੀ ਹਾਈ ਕੋਰਟ ਵਿੱਚ ਕੇਸ ਚੱਲ ਰਿਹਾ ਹੈ 700 ਕਰੋੜ ਰੁਪਏ ਦਾ ਜਿਹੜਾ ਦਿੱਲੀ ਕਮੇਟੀ ਨੇ ਟੀਚਰਾਂ ਦੇ ਤਰਫਾਵਾ ਦਾ ਤੇਣਾ ਹੈ ਅੱਜ ਇਹਨਾਂ ਕੋਲ ਕੜਾ ਪ੍ਰਸ਼ਾਦ ਬਣਾਣਾ ਸੇ ਝੋਜੋ ਕੇ ਪੈਸੇ ਨਹੀਂ ਆ ਗਏ ਪਰ ਪੈਸੇ ਵੰਰ ਰਹੇ ਕਿਉਂਕਿ ਇਲੈਕਸ਼ਨ ਕਿਸੇ ਵਕਤ ਵੀ ਹੋ ਸਕਦੀ ਹੈ ਇਹ ਗੁਰਦੁਆਰਾ ਕਮੇਟੀ ਦੇ ਪੈਸਿਆਂ ਤੋਂ ਮੈਂਬਰਾਂ ਦੇ ਘਰਾਂ ਦੇ ਖਰਚੇ ਕਰਦੇ ਪਏ ਪੁੱਛੋ ਇਹ ਜਿਹੜਾ ਇੰਜੀਨੀਅਰਿੰਗ ਕਾਲਾ ਜਗਾ ਰੀ ਨਗਰ ਦੇ ਵਿੱਚ ਇਹ ਚਾਰ ਮੈਂਬਰਾਂ ਨੇ ਚਾਰ ਚਾਰ ਇੱਕ ਇੱਕ ਕਰਕੇ ਆਪਣੇ ਕੋਲ ਰੱਖ ਲਈ ਟੀਵੀ ਸੌਂਜ ਤੇ ਖਰੀਦ ਕੇ ਇੱਕ ਇੰਜੀਨੀਅਰਿੰਗ ਕਾਲਾ ਰੱਖ ਲਿਆ ਬਾਕੀ ਘਰਾਂ ਚ ਲਾਇਆਗੇ ਤੁਸੀਂ ਪੁੱਛਿਆ ਕਦੀ ਤੁਸੀਂ ਪੁੱਛਿਆ ਕਦੀ ਗੁਰਦੁਆਰਿਆਂ ਦੀਆਂ ਖਾਣਾ ਤੁਹਾਡੇ ਧੀਆਂ ਨੂੰ ਨੂੰਆਂ ਨੂੰ ਕਿਉਂ ਸਕੂਲ ਛੱਡਣ ਜਾਂਦੀਆਂ ਲੈਣ ਜਾਂਦੀਆਂ ਤੁਹਾਡੇ ਗੁਰਦੁਆਰਾ ਦਾ ਡਰਾਈਵਰ ਤੁਹਾਡੇ ਬੱਚਿਆਂ ਦੀ ਡਿਲੀਵਰੀ ਕਰਦੇ ਨੇ ਕਦੀ ਪੁੱਛਿਆ ਤੁਸੀਂ ਇਹ ਤੁਹਾਡਾ ਫਰਜ ਹੈ ਇਸ ਕਮੇਟੀ ਦੇ ਉੱਤੇ ਸਾਰੀ ਦੁਨੀਆ ਕਹਿੰਦੀ ਹੈ ਕਿ ਬੀਜੇਪੀ ਦਾ ਕਬਜ਼ਾ ਹੈ ਉਹ ਸਾਬਤ ਹੈ ਸਾਰੀ ਦੁਨੀਆ ਦੇ ਵਿੱਚ 80% ਤੋਂ ਵੱਧ ਗੁਰਦੁਆਰਿਆਂ ਦੇ ਵਿੱਚ 100% ਇਤਿਹਾਸਾ ਗੁਰਦੁਆਰਿਆਂ ਦੇ ਵਿੱਚ ਸਾਰੇ ਦਿੱਲੀ ਨੂੰ ਛੱਡ ਕੇ ਜਿਹੜਾ ਹੁਕਮਨਾਮਾ ਛੋਣੀ ਕਮੇਟੀ ਨੂੰ ਅਕਾਲ ਤਖਤ ਦੇ ਜਥੇਦਾਰ ਨੇ ਦਿੱਤਾ ਵੀ ਵਸੰਤੀ ਰੰਗ ਜਾਂ ਪੀਲਾ ਰੰਗ ਜਾਂ ਨੀਲਾ ਰੰਗ ਦੇ ਨਿਸ਼ਾਨ ਸਾਵਲਾਣਾ ਚਾਹੀਦੇ ਲਾਗੂ ਹੋ ਗਏ ਤੁਸੀਂ ਅਜੇ ਤੱਕ ਨਹੀਂ ਕੀਤਾ ਗੱਦ ਕਰਨਗੇ ਜਦ ਤਸੀਂ ਹੁਕਮ ਕਰੋਗੇ ਇਸ ਲਈ ਸਿੱਖਾਂ ਦੇ ਹਰ ਮਸਲੇ ਦੇ ਵਿੱਚ ਮੈਂ ਤੁਹਾਡੀ ਲੀਡਰਸ਼ਿਪ ਨੂੰ ਬੇਨਤੀ ਕਰਨੀ ਚਾਹੁੰਦਾ ਅੜੰਗਾ ਨਾ ਲਾਓ ਜਿਨੇ ਤੁਹਾਡੇ ਨਾਲ ਇਹਨਾਂ ਦੇ ਕਿਤੇ ਤੁਹਾਨੂੰ ਕੋਈ ਵੋਟਰੀ ਬਾਣੀ ਇਹ ਲਿਖ ਕੇ ਰੱਖ ਲਓ ਲਿਖ ਕੇ ਰੱਖ ਲਓ ਤੁਸੀਂ ਵੋਟਾਂ ਦੇ ਖਾਤਰ ਕੰਮ ਕਰਦੇ ਪਿਓ ਵੋਟਾਂ ਇਹਨਾਂ ਨੂੰ ਨਹੀਂ ਤੁਹਾਨੂੰ ਮਿਲਦੀਆਂ ਮੈਂ ਹੋਰ ਜ਼ਿਆਦਾ ਨਹੀਂ ਕਹਿੰਦਾ ਇਹ ਹੀ ਕਹਿੰਦਾ ਵਾਂ ਜੇ ਗੱਲ ਕੋਈ ਸਮਝ ਆਈ ਗਏ ਕਿਸੇ ਨੇ ਕਹੀਏ ਉਸ ਨੂੰ ਤਕਲੀਫ ਨੂੰ ਦੂਰ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਿਨੀਅਰ ਅਕਾਲੀ ਆਗੂ ਪਰਮਜੀਤ ਸਿੰਘ ਸਰਨਾ ਨੇ ਰਾਹੁਲ ਗਾਂਧੀ ਦੇ ਅਮਰੀਕਾ ਦੇ ਵਿੱਚ ਦਿੱਤੇ ਬਿਆਨ ਦੀ ਤਾਰੀਫ਼ ਕਰਦਿਆਂ ਦੀ ਇੱਕ ਵੀਡੀਓ ਜਾਰੀ ਕੀਤੀ ਹੈ ਉਨਾ ਰਾਹੁਲ ਦੀ ਤਾਰੀਫ ਕਰਦੇ ਕਿਹਾ ਲੰਬੇ ਸਮੇਂ ਤੋਂ ਬਾਅਦ ਕਿਸੇ ਕਾਂਗਰਸੀ ਆਗੂ ਦੇ ਵੱਲੋਂ ਸਿੱਖਾਂ ਦੇ ਲਈ ਬਿਆਨ ਦਿੱਤਾ ਗਿਆ ਹੈ ਜ਼ਿਕਰਯੋਗ ਹੈ ਕਿ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਸੀ ਕਿ ਸਿੱਖਾਂ ਨੂੰ ਕੜਾ ਪਹਿਨਣ ਨਹੀਂ ਦਿੱਤਾ ਜਾਂਦਾ ਦਸਤਾਰ ਨਹੀਂ ਪਹਿਨਣ ਦਿੱਤੀ ਜਾਂਦੀ ਹਵਾਈ ਜਹਾਜ਼ ਦੇ ਵਿੱਚ ਚੜ੍ਹ ਨਹੀਂ ਦਿੱਤਾ ਜਾਂਦਾ ਉਹਨਾਂ ਕਿਹਾ ਕਿ ਉਹ ਰਾਹੁਲ ਗਾਂਧੀ ਦੇ ਬਿਆਨ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਨ ਕਿਉਂਕਿ ਉਹਨਾਂ ਨੂੰ ਇਸ ਨਾਲ ਜੁੜੀਆਂ ਕਈ ਖਬਰਾਂ ਮਿਲੀਆਂ ਸਨ ਕੁਝ ਸਮਾਂ ਪਹਿਲਾਂ ਜਦੋਂ ਕਿਸਾਨ ਆਗੂ ਬੈਂਗਲੌਰ ਤੇ ਚੇਨਈ ਜਾ ਰਹੇ ਸਨ ਤਾਂ ਸਰਕਾਰ ਨੇ ਉਹਨਾਂ ਨੂੰ ਜਹਾਜ਼ ਚੜ੍ਹਨ ਦੀ ਇਜਾਜ਼ਤ ਨਹੀਂ ਦਿੱਤੀ ਸੀ ਉਹਨਾਂ ਕਿਹਾ ਕਿ ਸਰਕਾਰੀ ਪੱਖ ਤੋਂ ਸਿੱਖਾਂ ਤੇ ਧਰਮ ਦੇ ਵਿੱਚ ਦਖਲਅੰਦਾਜ਼ੀ ਹੋ ਰਹੀ ਹੈ ਸਰਕਾਰ ਆਪਣੇ ਮੰਤਰੀਆਂ ਤੋਂ ਪੁੱਛਦੀ ਹੈ ਕਿ ਰਾਹੁਲ ਗਾਂਧੀ ਦੇ ਬਿਆਨ ਦੀ ਜਾਂਚ ਕਰਵਾਉਣਗੇ ਜਿੰਨਾ ਥਾਂ ਮਤੇ ਸਿੱਖਾਂ ਨੂੰ ਕੜਾ ਪਹਿਨਣ ਤੋਂ ਰੋਕਿਆ ਗਿਆ ਏ ਛੋਟੀਆਂ ਕਿਰਪਾਨਾਂ ਪਹਿਨ ਕੇ ਜਹਾਜ਼ ਦੇ ਵਿੱਚ ਸਵਾਰ ਹੋਣ ਤੋਂ ਰੋਕਿਆ ਗਿਆ ਦਸਤਾਰ ਪਹਿਨਣ ਤੋਂ ਰੋਕਣ ਵਾਲੀ ਹੈ ਘਟਨਾਵਾਂ ਦੀ ਜਾਂਚ ਕਰਕੇ ਇਸ ਲਈ ਜ਼ਿੰਮੇਵਾਰੀ ਲੋਕਾਂ ਨੂੰ ਸਜ਼ਾ ਦਿੱਤੀ ਜਾਵੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ راہਲ ਗਾਂਧੀ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੇ ਆਪਣੇ ਪੰਜਾਬ ਪ੍ਰਧਾਨ ਤਾਂ ਪਗੜੀ ਧਾਰਨ ਕਰਵਾ ਦਿੱਤੀ ਪਰ ਪੰਜਾਬ ਦੇ ਹੋਰ ਕਾਂਗਰਸ ਲੀਡਰਾਂ ਨੂੰ ਵੀ ਦਸਤਾਰ ਸਜਾਉਣ ਲਈ ਰਾਜ਼ੀ ਕਰਨ ਤੇ ਉਹਨਾਂ ਨੂੰ ਦਾੜੇ ਦੀ ਬੇਦਬੀ ਕਰਨ ਤੋਂ ਰੋਕਣ ਨਾ ਕਿ راہਲ ਗਾਂਧੀ ਨੇ ਜਿਹੜਾ ਬਿਆਨ ਦਿੱਤਾ वो दिता बिल्कुल ठीक है और उसने जोड़ा क्या बैंक मायनॉरिज के उ बंदिशा लग रही कड़े नहीं पा दे रहे दस्तार नहीं पा दे रहे इतों तक के किसान लीडर पिछे जो बहार गए चेनई गए उन्होंने कृपान नहीं पा दिखती गई मेरे न कई बार इस तरह आया कि हाले मैं क्योंकि इसमें ਇਸ ਕਾਨੂੰਨ ਨੂੰ ਬਣਾਉਣ ਦੇ ਵਿੱਚ ਸ਼ਾਮਲ ਸਾਂ ਥੋੜਾ ਬਹੁਤਾ ਤੇ ਮੈਂ ਉਸ ਤੋਂ ਵੱਡੀ ਕਿਰਪਾ ਨੂੰ ਕਦੀ ਪਾਈ ਵੀ ਨਹੀਂ ਪਰ ਕਈ ਵਾਰ ਮੈਨੂੰ ਇਹ ਮੌਕਾ ਮਿਲਿਆ ਕਿ ਮੈਨੂੰ ਲੈ ਕੇ ਇਨੀਸ਼ੀਏਟਿਵ ਤੇ ਨੱਪਣ ਲੱਗ ਪਿਆ ਇੱਕ ਫਲਾਈਟ ਅਮਰਸਰ ਤੋਂ ਦਿੱਲੀ ਹੋ ਕੇ ਬਾਹਰ ਜਾਂਦੀ ਹੈ ਤੇ ਮੇਰੀ ਕਿਰਪਾ ਉਹਨਾਂ ਨੇ ਤਾਰ ਲਈ ਕਨਜੀ ਇੰਟਰਨੈਸ਼ਨਲ ਫਲਾਈਟ ਹੈ ਮਗਾ ਮੈਂ ਦਿੱਲੀ ਜਾ ਰਿਹਾ ਸੀ ਉਨਾ ਮੈਨੂੰ ਨੇ ਯਾਦ ਦਿੱਤਾ ਕਹਿੰਦਾ ਮਤਲਬ ਹੈ ਕਿ ਇਹ ਦਿੱਕਤਾਂ ਸਾਨੂੰ ਆਮਦਗਾਰੀਆਂ ਜਿਹਦਾ ਜ਼ਿਕਰ ਰਾਹੁਲ ਗਾਂਧੀ ਨੇ ਮੀਕਾਸ ਕਾ ਕੋ ਜਾ ਕੇ ਕੀਤਾ ਮੈਂ ਸਮਝਦਾ ਕਿ ਇਹ ਉਸਨੇ ਜਿਵੇਂ ਸਾਨੂੰ ਕਵਾਰਾਂ ਚਾਇਆ ਉਹਨੇ ਅਖਬਾਰਾਂ ਚ ਪੜ੍ਹ ਕੇ ਇਹ ਬਿਆਨ ਦਿੱਤਾ ਜੋ ਪਿਛਲੇ ਕਾਫੀ ਸਮੇਂ ਤੋਂ ਜੋ ਸਾਢੇ ਨਾਲ ਬੀਤ ਰਿਹਾ ਹੈ ਹਰਦואר ਦੇ ਘਰ ਦੁਆਰੇ ਤੇ ਮਾਮਲੇ ਤੇ ਡਾਂਗ ਮਾਰਤੇ ਘਰ ਦੁਆਰੇ ਤੇ ਉਹ ਕਿਸ ਕੋਲ ਪੁਰਾਆ ਆਇਆ ਡਾਂਗ ਮਾਰਗ ਦੁਆਰਾ ਅੱਜ ਤੋਂ 19 20 ਸਾਲ ਪਹਿਲਾਂ ਬਾਬਾ ਰਵੰਚ ਸਿੰਘ ਨੇ ਉੱਥੇ ਸੇਵਾ ਕੀਤੀ ਸੀ ਜਿਹੜਾ ਗੁਰਨਾਮ ਸਿੰਘ ਸਾਹਿਬ ਨੇ ਉੱਥੇ ਪਾਣੀ ਲਾਉਣ ਕਰਕੇ ਡਾਂਗ ਮਾਰ ਕੇ ਪਾਣੀ ਜਿਹੜਾ ਸੀ ਬਰਫ ਹੰਦਾ ਸੀ ਨੂੰ ਪਾਣੀ ਤਵਜ਼ੀਲ ਕੀਤਾ ਤੇ ਅੱਜ ਤੱਕ ਉਹ ਪਾਣੀ ਹੈ ਤੁਸੀਂ ਉਹ ਗੁਰਦੁਆਰਾ ਖੋਲ੍ਹਦੇ ਸਿੱਖਾਂ ਦੇ ਇੱਕ ਜਗ੍ਹਾ ਤੋਂ ਜਾਣ ਤੋਂ ਪਹਿਲੇ ਸਿੱਖਾਂ ਨੂੰ ਨਹੀਂ ਜਾਣ ਦਿੱਤਾ ਜਾਂਦਾ ਭਈ ਕਿ ਗੁਰਦੁਆਰੇ ਬਾਰੇ ਕੋਰੋਨਾ ਨਾ ਪਾਣ ਮੇਰੀ गुजारिश ਹੈ ਅਗੇ ਭਾਜੀਪੀ ਵਾਲਿਆਂ ਨੂੰ ਕਿ ਤੁਸੀਂ ਗੱਲ ਦੀ ਗੰਭੀਰਤਾ ਨੂੰ ਸਮਝੋ ਤੁਸੀਂ ਪੋਲਿਟੀਕਲੀ ਕਿਸੇ ਨੂੰ ਕੀ ਕਹਿਣਾ ਹੈ ਕੀ ਨਹੀਂ ਕਹਿਣਾ ਮੇਰਾ ਕੋਈ ਲੈਣਾ ਦੇਣਾ ਨਹੀਂ ਪਰ ਮਸਲਾ ਉਸ ਨੇ ਠੀਕ ਚੁੱਕਿਆ ਹੈ ਔਰ ਤੁਸੀਂ ਇਸ ਮਸਲੇ ਨੂੰ ਹੱਲ ਕਰੋ ਜੇ ਤੁਹਾਨੂੰ ਉਹਦੇ ਬਿਆਨ ਦੇ ਰਾਹੀਂ ਪਤਾ ਲੱਗਾ ਤੇ ਉਸ ਨੂੰ ਹਲ ਕਰਨਾ ਚਾਹੀਦਾ ਹੈ ਨਾ ਕਿ ਉਹਦੇ ਮਗਰ ਬੰਦੇ ਲਾ ਦਿਓ ਚੱਲ ਜੀ ਤੂੰ ਇਹ ਕਹਿ ਉਹ ਕਹਿ ਇੱਥੇ ਤੇ ਉਹ ਚੋਣਾ ਨੇੜੇ ਲੋਕੀ ਦੌੜ-ਦੌੜ ਕੇ ਇੱਕ ਦੂਏ ਦੇ ਉੱਕੇ ਨਿਕਲ ਕੇ ਬਿਆਨ ਦਿੰਦੇ ਪੈਣ ਭਾਵੇਂ ਉਹ ਗਲਤੀ ਹੋਣਾ ਮੈਂ ਇਸ ਗੱਲ ਚ ਵੀ ਪੈਣਾ ਚਾਹੁੰਦਾ ਵਾਂ ਮੈਂ ਇੱਕ ਗੱਲ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਦੀਆਂ ਇੰਡੀਸੀਆਂ ਅਖਬਾਰਾਂ ਕਰਨ ਵਿੱਚ ਖਾਸ ਕਰਕੇ ਟਾਈਮਜ਼ ਆਫ ਇੰਡੀਆ ਦੇ ਵਿੱਚ ਉਹਦੇ ਪੱਤਰਕਾਰ ਉਹਨਾਂ ਬਹੁਤ ਸੋਹਣਾ ਖਬਰ ਲਾਈ ਪਈ ਹੈ ਜਿਹਦੇ ਚ ਉਸਨੇ ਦੱਸਿਆ ਕਿ 80% ਸਿੱਖ ਰਾਉਲ ગાંધી ਦੇ ਬਿਆਨ ਦੇ ਨਾਲ ਆਪਣੀ ਸਹਿਮਤੀ ਪ੍ਰਗਟ ਕਰਦੇ ਸਨ ਤੇ ਉਹਦਾ ਸ਼ੁਕਰੀਆ ਅਦਾ ਕਰਦੇ ਸਨ ਬਈ ਤੁਹਾ ਬਿਆਨ ਠੀਕ ਹੈ ਇਸ ਲਈ ਇਸ ਗੰਭੀਰ ਸਮੱਸਿਆ ਦਾ ਹੱਲ ਕੱਢੋ ਇਹ ਨਹੀਂ ਕਿ ਹਾਲ ਅਗਰ ਕਿਸੇ ਤੁਹਾਡੇ ਵਿਰੋਧੀ ਨੇ ਕੱਢਿਆ ਤੇ ਤੁਸੀਂ ਕੁਝ ਹੋਣ ਨਹੀਂ ਕਰਦਾ ਇਹਦਾ ਹੱਲ ਕੱਢੋ ਤਾਂ ਕਿ ਜਿਹੜੀ ਤਕਲੀਫ ਨੂੰ ਨਾਟਕ